ਪਰਿਵਾਰ ਵਿਛੋੜੇ। ਸਾਡੇ ਸਨਮਾਨਯੋਗ
ਦੋ ਪੋਤੇ ਲੈ ਤੁਰੀ ਮਾਤਾ ਗੁਜਰੀ ਲਾਲ ਪਿਆਰੀ, ਨਾਲ ਗੰਗੂ ਰਸੋਈਆ ਸੀ, ਜਿਸ ਨੇ ਕਰ ਲਈ ਅਜਬ ਗਦਾਰੀ।
ਨਾਲ ਗੰਗੂ ਰਸੋਈਆ ਸੀ, ਜਿਸ ਨੇ ਕਰ ਲਈ ਅਜਬ ਗਦਾਰੀ।
ਲੇਖ ਲਿਖਤੇ ਦਾਤੇ ਜੋ, ਲੇਖ ਲਿਖਤੇ ਦਾਤੇ ਜੋ, ਦੱਸੋ ਕੌਣ
ਸਾਨੂੰ ਮੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ।
ਸਤਿਗੁਰ ਨਾਲ ਨਾ ਹੀ ਹੋਰ ਕਿਸੇ ਨਾਲ ਬੀਤੀ।
ਜੋ ਬੀਤੀ ਸਤਿਗੁਰ ਨਾਲ, ਨਾ ਹੀ ਹੋਰ ਕਿਸੇ ਨਾਲ ਬੀਤੀ।
ਧੰਨ ਕਲਗੀਆਂ ਵਾਲਿਆ ਜੀ, ਜੰਗ ਤੂੰ ਫੇਰ ਧਰਮ ਦੀ ਜਿੱਤੀ। ਧੰਨ
ਕਲਗੀਆਂ ਵਾਲਿਆ ਤੂੰ, ਜੰਗ ਤੂੰ ਫੇਰ ਧਰਮ ਦੀ ਜਿੱਤੀ।
ਪਾਰਸ ਲਿਖਾਰੀ ਜੀ ਓ, ਪਾਰਸ ਲਿਖਾਰੀ ਜੀ, ਮਾਣ ਤੂੰ ਬਹੁਤ ਸੂਰਿਆਂ ਦੇ ਤੋੜੇ।
ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ।
ਕੇ ਬੇਗੁਣ ਬੇਚੁਨੋ ਚੁ ਬੇਨਮੋ। ਕੇ ਬੇਗੁਣ ਬੇਚੁਨੋ ਚੁ ਬੇਨਮੋ। ਬੇਗੁਣ ਬੇਚੁਨ ਚੁ ਬੇਨਮੋ। ਸ਼ਾਹ ਸ਼ਾਹ ਪਿਤੇ ਰਹਿਨਮੋ। ਕੇ ਬੇਗੁਣ ਬੇਚੁਨ ਚੁ ਬੇਨਮੋ। ਕੇ ਬੇਗੁਣ ਬੇਚੁਨ ਚੁ ਬੇਨਮੋ।
ਖੁਦਾਵੰਦ ਬਖਸ਼ਿੰਦਾ ਐਸ਼ ਅਰਸ਼, ਨ ਸਾਜ਼ੋ ਨ ਫਰਸ਼, ਨ ਫੌਜੋ ਨ ਫਰਸ਼। ਖੁਦਾਵੰਦ ਬਖਸ਼ਿੰਦਾ ਐਸ਼ ਅਰਸ਼, ਨ ਸਾਜ਼ੋ ਨ ਬਾਜ਼ੋ, ਨ ਸਾਜ਼ੋ ਨ ਬਾਜ਼ੋ। ਕਮਾਲ ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਨ ਸਾਜ਼ੋ ਨ ਬਾਜ਼ੋ, ਨ ਫੌਜੋ ਨ ਫਰਸ਼, ਨ ਫੌਜੋ ਨ ਫਰਸ਼। ਖੁਦਾਵੰਦ ਬਖਸ਼ਿੰਦਾ ਐਸ਼ ਅਰਸ਼, ਨ ਸਾਜ਼ੋ ਨ ਬਾਜ਼ੋ, ਨ ਸਾਜ਼ੋ ਨ ਬਾਜ਼ੋ, ਨ ਸਾਜ਼ੋ ਨ ਬਾਜ਼ੋ, ਨ ਫੌਜੋ ਨ ਫਰਸ਼। ਐਸੋ ਯਾਰ ਛੋੜ ਔਰ ਦੂਜਾ ਕੌਣ ਧਿਆਈਐ? ਐਸੋ ਯਾਰ ਛੋੜ ਔਰ ਦੂਜਾ ਕੌਣ ਧਿਆਈਐ?
ਬੇਚੂਨੋ ਚੂੰ ਬੇਨਮੋ, ਕੇ ਬੇਗੁਣ ਬੇਚੂਨੋ ਚੂੰ ਬੇਨਮੋ, ਕੇ ਬੇਗੁਣ ਬੇਚੂਨੋ ਚੂੰ ਬੇਨਮੋ, ਬੇਗੁਣ ਬੇਚੂਨੋ ਚੂੰ ਬੇਨਮੋ।
ਸ਼ਾਹ ਸ਼ਾਹ ਬਿਦੇ ਰਹਿਨਮੋ। ਕੇ ਬੇਗੁਣੋ ਬੇਚੂਨੋ ਚੂੰ ਬੇਨਮੋ, ਕੇ ਬੇਗੁਣੋ ਬੇਚੂਨੋ ਚੂੰ ਬੇਨਮੋ। ਨ ਸਾਜ਼ੋ ਨ ਬਾਜ਼ੋ, ਨ ਫੌਜੋ ਨ ਫਰਸ਼, ਨ ਫੌਜੋ ਨ ਫਰਸ਼। ਖੁਦਾਵੰਦ ਬਖਸ਼ਿੰਦਾ ਐਸ਼ ਅਰਸ਼, ਨ ਸਾਜ਼ੋ ਨ ਫਰਸ਼, ਨ ਫੌਜੋ ਨ ਫਰਸ਼। ਖੁਦਾਵੰਦ ਬਖਸ਼ਿੰਦਾ ਐਸ਼ ਅਰਸ਼, ਨ ਸਾਜ਼ੋ ਨ ਬਾਜੇ, ਸਰਸਾ ਜਿਉ ਨ ਬਾਜੇ, ਕਮਾਲ
ਜੀ ਕਾ ਖਾਲਸਾ, ਤੇ ਗੋਲੀ ਬਾਬਾ ਜੀ, ਸਫ਼ਰ-ਏ-ਸ਼ਹਾਦਤ ਦਾ ਦੂਜਾ ਪੜਾਅ ਅੱਜ ਗੁਰਦੁਆਰਾ ਸਹੇੜੀ, ਜੋ ਕਿ ਅਟਕ ਸਾਹਿਬ ਗੁਰਦੁਆਰਾ ਸਹੇੜੀ ਵਿਖੇ ਆਈ ਹੈ, ਸੋ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਫ਼ਰ-ਏ-ਸ਼ਹਾਦਤ ਦਾ ਪ੍ਰੋਗਰਾਮ ਪਿਛਲੇ ਕਈ ਸਾਲਾਂ ਤੋਂ ਆਰੰਭ ਕੀਤਾ ਹੋਇਆ ਹੈ ਫਤਿਹਗੜ੍ਹ ਕਮੇਟੀ ਗਿਆਨੀ ਹਰਪਾਲ ਸਿੰਘ ਜੀ ਤੇ ਉਹਨਾਂ ਦੇ ਸਹਿਯੋਗੀ ਹੋਰ ਸਮੂਹ ਸੰਗਤ ਵੱਲੋਂ। ਇਹਦੇ ਵਿੱਚ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਾਤਾ ਕੌਲਾਂ ਜੀ ਵਾਲੇ, ਜਦੋਂ ਸਫ਼ਰ-ਏ-ਸ਼ਹਾਦਤ ਦਾ ਪ੍ਰੋਗਰਾਮ ਆਰੰਭ ਹੋਇਆ ਸੀ, ਉਸੇ ਸਮੇਂ ਤੋਂ ਹੀ ਕੁਰਾਲੀ ਤੋਂ ਸੰਗਤ ਸਹਿਯੋਗ ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਜੀ ਲੱਕੀ ਜੀ ਅਤੇ ਨਾਲ ਸਹਿਯੋਗੀ ਸੰਗਤ ਅਸੀਸਾਂ ਭਾਈ ਗੁਰਇਕਬਾਲ ਸਿੰਘ ਜੀ ਮਾਤਾ ਕੌਲਾਂ ਜੀ ਭਲਾਈ ਕੇਂਦਰ ਅੰਮ੍ਰਿਤਸਰ ਸਾਹਿਬ ਵੱਲੋਂ ਇਹ ਸ਼ੁਰੂ ਕਰਵਾਇਆ ਗਿਆ ਸੀ, ਚੱਲ ਰਿਹਾ ਹੈ। ਗੁਰੂ ਸਾਹਿਬ ਦੀਆਂ ਅਸੀਸਾਂ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ ਸੰਗਤਾਂ ਸਹਿਯੋਗ ਕਰਦੀਆਂ। ਵੀਰ ਜੀ ਲੱਕੀ ਜੀ ਸੱਚਖੰਡ ਪਿਆਨਾ ਕਰ ਚੁੱਕੇ ਹੈ। ਉਹਨਾਂ ਦੀ ਕਿਰਪਾ ਦੇ ਨਾਲ ਬਾਬਾ ਜੀ ਬੇਅੰਤ ਨਿਮਰਤਾ ਦੇ ਪੁੰਜ ਤੇ ਸੇਵਾ ਸਿਮਰਨ ਦੀ ਕਿਰਪਾ ਦੀ ਬਹੁਤ ਦਿਆਲੂ ਤੇ ਸੇਵਾ ਸਿਮਰਨ ਉਹਨਾਂ ਦੀ ਅਸੀਸਾਂ ਦੇ ਨਾਲ ਇਹ ਸਾਰੀ ਟੀਮ ਸਹਿਯੋਗ ਕਰਕੇ ਸੰਗਤ ਸੇਵਾ ਕਰ ਰਹੀ ਹੈ। ਹੁਣ ਨਾਲ ਸੇਵਾ ਨਿਭਾ ਰਹੇ ਹੈ ਸਰਦਾਰ ਹਰਨੇਕ ਸਿੰਘ ਜੀ, ਜਿਨ੍ਹਾਂ ਨੂੰ ਮਹਾਂਪੁਰਸ਼ਾਂ ਨੇ ਆਪ ਅਸੀਸਾਂ ਵਾਸਤੇ ਇਹ ਸੇਵਾ ਦਈ ਹੈ। ਸੰਗਤਾਂ ਦੀਆਂ ਅਸੀਸਾਂ ਦੇ ਨਾਲ ਇਹ ਸਾਰਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਕਾਰਜ ਗੁਰੂ ਸਾਹਿਬ ਆਪੇ ਆਰੰਭ ਕਰਵਾ ਰਹੇ ਆ, ਆਪੇ ਕਰਵਾ ਰਹੇ ਆ, ਆਪੇ ਵਸ ਕੇ ਸਾਰਿਆਂ ਦੇ ਸਿਰ ਤੇ ਹੱਥ ਕਰ ਰਹੇ ਆ। ਮਹਾਰਾਜ ਕਿਰਪਾ ਕਰਨ, ਬਰਕਤਾਂ ਪਾਉਣ ਅਤੇ ਭਾਈ ਗੁਰਇਕਬਾਲ ਸਿੰਘ ਜੀ ਮਹਾਰਾਜ ਦੀ ਪੂਰੀਆਂ ਅਸੀਸਾਂ ਹੈ, ਪੂਰਾ ਸਹਿਯੋਗ ਸੰਗਤਾਂ ਪੂਰੇ ਬੈਰਾਗ ਦੇ ਵਿੱਚ ਸਾਰੀ ਸੰਗਤਾਂ ਬੈਰਾਗ ਕਰ ਰਹੀਆਂ, ਸੰਗਤਾਂ ਸੇਵਾ ਕਰ ਰਹੀਆਂ ਅਤੇ ਸਾਰੇ ਸੰਗਤਾਂ ਦਾ ਧੰਨਵਾਦ। ਜਿੱਥੇ ਵੀ ਦੇਸ਼ ਵਿਦੇਸ਼ ਸੰਗਤਾਂ ਬੈਠੀਆਂ, ਇਹਨਾਂ ਦਿਨਾਂ ਦੇ ਵਿੱਚ ਕੋਈ ਖੁਸ਼ੀ ਦੇ ਕਾਰਜ ਨਾ ਕਰੋ, ਸੇਵਾ ਸਿਮਰਨ ਕਰੋ, ਨਿਤਨੇਮ ਕਰੋ। ਅੱਜ ਦੂਜਾ ਪੜਾਅ ਸੀ ਸਾਡਾ, ਕੱਲ੍ਹ ਚੱਕ ਢੇਰਾ ਪਿੰਡ ਸੀ, ਜਿੱਥੇ ਕੁੰਮੇ ਦੀ ਛੰਨ ਵਿੱਚ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਮਾਤਾ ਜੀ ਨੇ। ਅੱਜ ਦੂਜਾ ਪੜਾਅ ਹੈ ਸਹੇੜੀ ਗੰਗੂ ਦੀ, ਜਿੱਥੇ ਗੁਰਦੁਆਰਾ ਅਟਕ ਸਾਹਿਬ ਹੈ। ਕੱਲ੍ਹ ਕੋਤਵਾਲੀ ਸਾਹਿਬ ਹੋਵੇਗਾ 23 ਤਰੀਕ ਨੂੰ, 24 ਤਰੀਕ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿੱਥੇ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੇ ਰਾਤ ਕੱਟੀ, ਸ਼ਹੀਦੀ ਪ੍ਰਾਪਤ ਦਿੱਤੀ। ਤੇ ਸਾਰਿਆਂ ਨੂੰ ਬੇਨਤੀ ਕਰਦੇ, ਸੇਵਾ ਕਰੋ, ਸਿਮਰਨ ਕਰੋ, ਈਰਖਾ ਨਾ ਕਰੋ ਤੇ ਉੱਪਰ ਉੱਠੋ, ਨਿਮਰਤਾ ਦੇ ਨਾਲ, ਪ੍ਰੇਮ ਦੇ ਨਾਲ ਸੇਵਾ ਕਰੋ। ਗੁਰੂ ਸਾਹਿਬ ਅਸੀਸਾਂ ਬਖਸ਼ਣ ਸਾਰਿਆਂ ਨੂੰ, ਭੁੱਲਾਂ ਬਖਸ਼ਣ। ਸਾਡੇ 'ਚ ਕੋਈ ਹਿੰਮਤ ਹੌਸਲਾ ਨਹੀਂ, ਮਹਾਰਾਜ ਆਪ ਤੇ ਤਰਸ ਕਰਕੇ ਸੇਵਾ ਲੈ ਰਹੇ, ਨਾ ਅਸੀਂ ਕੋਈ ਕਰਨ ਦੇ ਕਾਬਲ ਆ ਸੰਗਤ। ਤੇ ਸਾਰੇ ਮਹਾਰਾਜ ਕਿਰਪਾ ਕਰਦੇ ਆ, ਸਾਰੇ ਸਾਹਿਬਜ਼ਾਦਿਆਂ ਦੀ ਕਿਰਪਾ ਹੀ ਵਰਤ ਰਹੀ ਹੈ ਮਾਤਾ ਗੁਜਰ ਕੌਰ ਜੀ ਦੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ, ਜਿੱਦਾਂ ਕਿ ਬਾਬਾ ਜੀ ਨੇ ਦੱਸਿਆ ਹੈ ਕਿ ਲੱਕੀ ਬਾਬਾ ਜੀ ਦੀ ਜੋ ਸਾਨੂੰ ਕਮੀ ਹੈ ਬਹੁਤ ਮਹਿਸੂਸ ਹੋ ਰਹੀ ਹੈ, ਸੋ ਉਹਨਾਂ ਦੇ ਉਪਰੰਤ ਤੁਹਾਨੂੰ ਸੇਵਾ ਸੌਂਪੀ ਗਈ ਹੈ, ਸੋ ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ, ਇਹ ਮਹਾਂਪੁਰਸ਼ਾਂ ਵੱਲੋਂ ਕਿਰਪਾ ਹੋਈ ਹੈ ਜੀ, ਤੇ ਉਹਨਾਂ ਨੇ ਆਪ ਦੇ ਕੇ, ਹੱਥ ਦੇ ਕੇ ਸੇਵਾ ਲੈਣੀ ਹੈ ਜੀ। ਅਸੀਂ ਤਾਂ ਕੁਛ ਨਹੀਂ ਹੈਗੇ। ਮਹਾਰਾਜ ਕਹਿੰਦੇ, ਕਹਿਵੇ ਕੋ ਸੋਭਾ ਨਹੀਂ, ਦੇਖੇ ਹੀ ਪ੍ਰਬੰਧ। ਆਹ ਦੇਖਦੇ ਕਿੰਨੀ ਸੰਗਤ ਹੈ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਚਰਨ, ਮਾਤਾ ਜੀ ਦੇ ਚਰਨਾਂ 'ਚ। ਤੇ ਇਹ ਦਿਨ ਪਰ ਦਿਨ ਮਤਲਬ ਕਾਫਲਾ ਵੱਧਦਾ ਜਾ ਰਿਹਾ ਹੈ ਜੀ। ਇਹ ਸਾਡੇ ਲੱਕੀ ਬਾਬਾ ਜੀ ਜਿਹੜੇ ਕਿ ਬਹੁਤ ਨਿਮਰਤਾ ਦੇ ਪੁੰਜ, ਸੇਵਾ ਦੇ ਪੁੰਜ, ਉਹਨਾਂ ਨੇ ਆਪਣੇ ਮਤਲਬ ਸਰੀਰ ਨਹੀਂ ਦੇਖਿਆ, ਕਦੇ ਕੱਪੜੇ ਨਹੀਂ ਦੇਖੇ ਜੀ। ਤੇ ਉਹ ਮਤਲਬ ਸੇਵਾ ਨੂੰ ਸਮਰਪਿਤ ਸੀਗੇ ਜੀ। ਅਸੀਂ ਤੇ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ, ਉਹਨਾਂ ਦੇ ਚਰਨ ਧੂੜ ਵਰਗੇ ਵੀ ਨਹੀਂ ਹੈਗੇ ਜੀ। ਤੇ ਸਭ ਤੋਂ ਵੱਡੀ ਗੱਲ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਸ਼, ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ ਜੀ, ਸਾਰੀ ਟੀਮ ਤੇ। ਸਾਰਾ ਕੁਝ ਮਤਲਬ ਉਹਨਾਂ ਦੇ ਕਿਰਪਾ ਦੇ ਨਾਲ ਇਹ ਚੱਲ ਰਿਹਾ ਹੈ ਜੀ। ਤੇ ਅਸੀਂ ਤਾਂ ਮਹਾਰਾਜ ਨੂੰ ਇਹ ਚਰਨਾਂ 'ਚ ਬੇਨਤੀ ਹੈ ਵੀ ਸਾਰੇ ਸੰਗਤ ਨੂੰ ਏਦਾਂ ਹੀ ਪਿਆਰ ਨਾਲ ਸੇਵਾ ਕਰਦੇ ਰਹਿਣ ਜੀ, ਸਾਰੇ ਮਿਲ ਜੁਲ ਕੇ, ਤੇ ਮਹਾਂਪੁਰਸ਼ ਸਾਡੇ ਸਿਰ ਤੇ ਹੱਥ ਰੱਖਣ। ਮਾਤਾ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਮਹਾਰਾਜ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ। ਇਸੇ ਤਰ੍ਹਾਂ ਪੜਾਅ ਦਰ ਪੜਾਅ ਮਤਲਬ ਕਿ ਸੰਗਤਾਂ ਤੋਂ ਸੇਵਾ ਲੈਂਦੇ ਰਹਿਣ ਤੇ ਕਿਰਪਾ ਕਰਦੇ ਰਹਿਣ ਜੀ ਸਾਰੀ ਸੰਗਤਾਂ ਦੇ ਸਿਰ ਤੇ।
ਸੋ ਵੀਰ, ਜਿੱਦਾਂ ਤੁਸੀਂ ਕਿਹਾ ਹੈ ਕਿ ਭਾਈ ਲੱਕੀ ਜੀ, ਜਿੱਦਾਂ ਕਿ ਅਸੀਂ ਬਾਬਾ ਲੱਕੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਸੋ ਉਹਨਾਂ ਨੇ ਆਪਣੇ ਨਾਮ ਤਾਂ ਜੋ ਸੇਵਾ ਦੇ ਨਾਲ ਕੀਤਾ ਹੀ ਹੈ ਤੇ ਨਾਲ ਦੀ ਨਾਲ ਜੋ ਸਾਡੇ ਸ਼ਹਿਰ ਕੁਰਾਲੀ ਦਾ ਨਾਮ ਵੀ ਬਹੁਤ ਦੂਰ ਦੂਰ ਤੱਕ ਪਹੁੰਚਾਇਆ, ਕੀ ਕਹਿਣਾ ਜੀ?
ਵਾਹਿਗੁਰੂ ਜੀ, ਇਕੱਲੇ ਕੁਰਾਲੀ ਦਾ ਨਾਮ ਨਹੀਂ ਜੀ, ਪੂਰੇ ਵਰਲਡ ਵਿੱਚ ਉਹਨਾਂ ਨੇ ਦੇਖ ਲਓ, ਸਭ ਤੋਂ ਪਹਿਲਾਂ ਜੀ ਬਾਬਾ ਜੀ ਦਾ ਮਤਲਬ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੀ ਬਰਸੀ ਤੋਂ ਸੇਵਾ ਸ਼ੁਰੂ ਹੋਈ ਹੈ। ਉੱਥੋਂ ਸ਼ੁਰੂ ਹੋ ਕੇ ਜੀ ਭੁੱਚੋ ਸਾਹਿਬ, ਭੁੱਚੋ ਸਾਹਿਬ ਤੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਰਾਜ ਮਤਲਬ ਲੋੜਵੰਦ ਲੜਕੀਆਂ ਦਾ ਵਿਆਹ ਕਰਦੇ ਸੀ ਜੀ 1 ਅਕਤੂਬਰ ਨੂੰ ਜੀ, ਤੇ ਸਾਰਾ ਪ੍ਰੋਗਰਾਮ ਬਾਬਾ ਲੱਕੇ ਜੀ ਵੱਲੋਂ ਹੁੰਦਾ ਸੀਗਾ ਜੀ। ਤੇ ਸਫ਼ਰ-ਏ-ਸ਼ਹਾਦਤ ਹੋਲੇ ਮਹੱਲੇ ਤੇ ਤੁਸੀਂ ਈਵਨ ਗਿਣਤੀ ਨਹੀਂ ਕਰ ਸਕਦੇ ਵੀ ਇੰਨੇ ਲੰਗਰਾਂ ਦੀ ਬਾਬਾ ਜੀ ਨੇ ਸੇਵਾ ਕਰੀ ਸੀ। ਤੇ ਉਹ ਤਾਂ ਸੇਵਾ ਨੂੰ ਸਮਰਪਿਤ ਸੀਗੇ।
ਫਤਿਹ ਹੋ। ਅਨੇਕਾਂ ਸੰਗਤਾਂ ਨੇ, ਕੋਨੇ ਕੋਨੇ ਤੋਂ ਸੰਗਤਾਂ ਨੇ ਸੇਵਾ ਭੇਜ ਰਹੀ ਹੈ। ਕੁਰਾਲੀ ਦੇ ਵਿੱਚ ਨਰੇਸ਼ ਕੁਮਾਰ ਜੀ, ਜਿਨ੍ਹਾਂ ਨੇ ਸਵਾਮੀ ਜੀ ਦੇ ਭਗਤ ਆ, ਕੁਟੀ ਨਦੀ ਪਰ ਕੁਟੀਆ ਦੇ, ਉਹਨਾਂ ਨੇ ਬੇਅੰਤ ਰੂਪ ਦੇ ਵਿੱਚ ਕਈ ਕੁਇੰਟਲ ਗਲਗਲਾਂ ਭੇਜੀਆਂ, ਜੋ ਸਵਾਮੀ ਜੀ ਕੁਟੀ ਦੇ ਵਿੱਚ ਅਚਾਰ ਤਿਆਰ ਹੋਇਆ। ਅਤੇ ਹਿਰਦੇ ਵੀ ਸ਼ਰਧਾ ਭਾਵਨਾ ਸੰਗਤਾਂ ਦੇ ਅਤੇ ਕਲਿਆਣ ਬੇਕਰੀ ਵੱਲੋਂ ਵੀ ਸਾਨੂੰ ਵੱਡੀ ਗਿਣਤੀ ਦੇ ਵਿੱਚ ਆਪਣਾ ਕੁਲਚਾ ਭੇਜਿਆ ਗਿਆ, ਬਰਗਰ, ਮਿੱਠਾ ਬੰਦ, ਤੇ ਸਾਰਿਆਂ ਦਾ ਧੰਨਵਾਦ ਕਰਾਂ। ਹੋਰ ਸੰਗਤਾਂ ਨੇ ਸਾਰੀਆਂ ਕੁਰਾਲੀ, ਚੰਡੀਗੜ੍ਹ, ਹੋਰ ਇਲਾਕੇ ਦੀ ਸੰਗਤਾਂ ਨੇ ਸਹਿਯੋਗ ਕਰਿਆ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਬਾਬਾ ਜੀ,
ਜਾਣਦੇ ਆ, ਮਹਾਰਾਜ ਬਰਕਤਾਂ ਪਾਉਣ, ਅੰਮ੍ਰਿਤ ਵੇਲਾ ਬਖਸ਼ਣ, ਸੇਵਾ ਸਿਮਰਨ, ਘਰਾਂ ਵਿੱਚ ਦੁੱਖ ਦਲਿੱਦਰ ਨਾਸ਼ ਕਰਨ ਤੇ ਖੁਸ਼ੀਆਂ ਬਖਸ਼ਣ। ਸ਼ਹੀਦੀ ਦਿਨ ਚੱਲ ਰਹੇ ਆ, ਸਾਨੂੰ ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ। ਜਿਹੜੇ ਸਾਡੇ ਦੁੱਖ ਹੈ, ਗੁਰੂ ਸਾਹਿਬ ਸਾਡੇ ਦੁੱਖ ਵੀ ਦੂਰ ਕਰਦੇ ਆ, ਘਰਾਂ ਦੀ ਸ਼ਾਂਤੀ, ਪ੍ਰੇਮ, ਇੱਜ਼ਤ ਬਖਸ਼ਦੇ ਆ ਮਹਾਰਾਜ। ਇਹਨਾਂ ਦਿਨਾਂ ਦਾ ਲਾਹਾ ਲੈਣਾ ਚਾਹੀਦਾ ਤੇ ਕੋਈ ਖੁਸ਼ੀ ਦੇ ਕਾਰਜ ਨਹੀਂ ਕਰਨੇ ਚਾਹੀਦੇ। ਸਾਰੇ ਨਿਮਰਤਾ ਦੇ ਨਾਲ, ਪ੍ਰੇਮ ਦੇ ਨਾਲ ਸਾਨੂੰ ਬਾਣੀ ਦੇ ਨਾਲ ਜੁੜਨਾ ਚਾਹੀਦਾ, ਵੱਧ ਤੋਂ ਵੱਧ ਨੇਮ ਵਧਾਉਣਾ ਚਾਹੀਦਾ, ਸਤਿਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਹੈ, ਤਾਂ ਜੋ ਅਸੀਂ 84 ਲੱਖ ਜੂਨਾਂ ਬਾਅਦ ਜਨਮ ਮਿਲਿਆ ਇਹ। ਤੇ ਇੱਕ ਇੱਕ ਸਵਾਸ, ਕੋਈ ਵੀ ਸਵਾਸ ਦੀ ਕੀਮਤ ਪੁੱਛ ਲਓ ਡਾਕਟਰਾਂ ਨੂੰ ਜਾ ਕੇ, ਚਾਹੇ ਤੁਸੀਂ ਕਰੋੜਾਂ ਰੁਪਏ ਲੈ ਕੇ ਚਲੇ ਜਾਓ, ਇੱਕ ਸਵਾਸ ਦੀ ਕੀਮਤ ਨਹੀਂ ਦੇ ਸਕਦੇ। ਉਹ ਸਾਨੂੰ ਪਰਮੇਸ਼ਰ ਵੱਲੋਂ ਮਿਲਦਾ। ਬਾਹੋ ਬਾਹੋ ਬਾਣੀ ਨਿਰੰਕਾਰ ਆ। ਪਰਮੇਸ਼ਰ ਆਪ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਆਏ ਨੇ, ਉਹਨਾਂ ਦੇ ਪਿਆਰੇ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਹੀ ਸਰੂਪ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਗੁਰੂ ਪਰਮੇਸ਼ਰ ਇੱਕੋ ਜਾਣ। ਮਹਾਰਾਜ ਨੇ ਐਡਾ ਤਰਸ ਕਰਿਆ ਸਾਨੂੰ, ਆਪਣੇ ਚਰਨਾਂ ਦੇ ਨਾਲ ਜੋੜਿਆ, ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿੱਤੀ। ਮਹਾਰਾਜ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਨਾਲ ਜੋੜਨ। ਸਾਡੇ 'ਚ ਕੋਈ ਹਿੰਮਤ ਹੌਸਲਾ ਨਹੀਂ, ਆਪੇ ਤਰਸ ਕਰਦੇ ਆ ਉਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦਾ ਐਸ਼ ਅਰਸ਼। ਨਾ ਸਾਜ਼ੋ ਨਾ ਬਾਜ਼ੋ, ਨਾ ਸਾਜ਼ੋ ਨਾ ਬਾਜ਼ੋ, ਨਾ ਸਾਜ਼ੋ ਨਾ ਬਾਜ਼ੋ, ਨਾ ਫੌਜੋ ਨਾ ਫਰਸ਼।
ਐਸੋ ਯਾਰ ਛੋੜ ਔਰ ਦੂਜਾ ਕੌਣ ਧਿਆਈਐ? ਐਸੋ ਯਾਰ ਛੋੜ ਔਰ ਦੂਜਾ ਕੌਣ ਧਿਆਈਐ?
ਮਹੀਨਾ ਤਿਸੈ ਦੁਖ ਪਾਏ, ਤ੍ਰਿਸ਼ਨਾ ਜਲਿਆ ਭੂਖ ਨ ਜਾਏ। ਬਿਨ ਭਾਗਾ ਨਾਮ ਨ ਪਾਇਆ ਜਾਏ। ਬਹੁ ਬਿਧ ਥਾਕਾ ਕਰਮ ਕਮਾਏ। ਬਹੁ ਬਿਧ ਥਾਕਾ ਕਰਮ ਕਮਾਏ। ਇਹ ਵਿਛੋੜਾ ਸਹਿਆ ਨ ਜਾਏ। ਇਹ ਵਿਛੋੜਾ ਸਹਿਆ ਨ ਜਾਏ। ਸਤਿਗੁਰ ਮਿਲੈ ਤਾਂ ਮਿਲੈ ਸੁਭਾਏ। ਸਤਿਗੁਰ ਮਿਲੈ ਤਾਂ ਮਿਲੈ ਸੁਭਾਏ। ਇਹ ਵਿਛੋੜਾ ਸਹਿਆ ਨ
ਇਹ ਵਿਛੋੜਾ ਸਹਿਆ ਨ ਜਾਏ। ਇਹੋ ਵਿਛੋੜਾ ਸਹਿਆ ਨਾ ਜਾਏ। ਸਤਿਗੁਰ ਮਿਲੈ, ਸਤਿਗੁਰ ਮਿਲੈ, ਤਾਂ ਮਿਲੈ।
ਕਿ ਜੋ ਕਿ ਆਪਾਂ ਧਾਰਮਿਕ ਕੋਈ ਵੀ ਸਮਾਗਮ ਰਚਦੇ ਹਾਂ, ਸ਼ਹੀਦੀ ਪੰਦਰਵਾੜੇ ਮਨਾਉਂਦੇ ਹਾਂ, ਧਾਰਮਿਕ ਗੁਰਪੁਰਬ ਮਨਾਉਂਦੇ ਹਾਂ, ਸੋ ਆਪਾਂ ਇਹਨਾਂ ਤੋਂ ਪ੍ਰੇਰਣਾ ਲਈਏ, ਕਿਉਂਕਿ ਆਪਾਂ ਜਾਣਦੇ ਹਾਂ ਕਿ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਡੇ ਤੋਂ ਪਰਿਵਾਰ ਵਾਰਿਆ ਹੈ। ਉਹਨਾਂ ਨੇ ਸਾਨੂੰ ਇਹ ਆਦੇਸ਼ ਦਿੱਤਾ ਹੈ, ਚਾਰ ਮੂਏ ਤੋ ਕਿਆ ਹੋਆ, ਜੀਵਤ ਕਈ ਹਜ਼ਾਰ। ਸੋ ਸਾਨੂੰ ਆਪਣੇ ਧੀਆਂ ਪੁੱਤਰ ਮੰਨ ਕੇ ਗਏ ਹਨ। ਸਾਨੂੰ ਇਹ ਆਦੇਸ਼ ਆਪਣੇ ਮਨ ਦੇ ਅੰਦਰ ਪਾਲਣਾ ਚਾਹੀਦਾ ਹੈ ਕਿ ਆਪਾਂ ਪਾਏ ਹੋਏ ਉਹਨਾਂ ਦੇ ਹੁਕਮਨਾਮੇ 'ਤੇ ਚੱਲੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ, ਨਸ਼ਿਆਂ ਦਾ ਤਿਆਗ ਕਰੀਏ। ਕਿਉਂਕਿ ਸਾਧ ਸੰਗਤ ਜੀ, ਆਪਾਂ ਜਾਣਦੇ ਹਾਂ ਕਿ ਨਸ਼ੇ ਦਾ ਇੱਕ ਬਹੁਤ ਵੱਡਾ ਕੋਹੜ ਹੈ। ਸੋ ਇਸ ਨੂੰ ਵੱਢੀਏ ਆਪਾਂ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ। ਸੋ ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੇਦ ਵਿਕਾਰ ਇਕ ਪੈਲ ਦੇਖਿਆ ਬਾਹ ਬਾਰ, ਮਰ ਜਨਮੈ ਫਿਰ ਹੋਏ ਖੁਆਰ। ਗੁਰਮੁਖ ਤੁਰੀਆ ਗੁਣ ਵਰਤਾਰ, ਗੁਰ ਮਾਨੈ ਮਾਨੈ ਸਭ ਕੋਇ, ਗੁਰ ਬਚਨੀ ਮਨ ਸੀਤਲ ਹੋਇ। ਜੋ ਜੁਗ ਸੋਭਾ।